ਕਿਸੇ ਵੇਲੇ ਸਾਡੀ ਜ਼ਿੰਦਗੀ ਦੇ ਵਿੱਚ ਜਦੋਂ ਫੇਮ ਆਉਂਦਾ, ਨਾਮ ਆਉਂਦਾ, ਸਾਡੀ ਮਕਬੂਲੀਅਤ ਹੁੰਦੀ ਹੈ, ਤਾਂ ਫਿਰ ਸਾਨੂੰ ਲੱਗਦਾ ਵੀ ਹੁਣ ਸਾਡਾ ਜਿਹੜਾ ਸਟੇਟਸ ਆ, ਸਾਡਾ ਜਿਹੜਾ ਰਹਿਣ ਸਹਿਣ ਹੈ, ਸਾਡਾ ਜਿਹੜਾ ਲਿਵਿੰਗ ਸਟੈਂਡਰਡ ਆ, ਇਹ ਪੂਰਾ ਐਸ਼ੋ ਆਰਾਮ ਭਰਿਆ ਹੋਣਾ ਚਾਹੀਦਾ। ਜਿੰਨਾ ਕੁ ਹੋਵੇ ਬੰਦੇ ਨੂੰ ਲੱਗਦਾ ਵੀ ਹੁਣ ਮੇਰੇ ਕੋਲ ਇਹ ਤੋਂ ਜ਼ਿਆਦਾ ਹੋਣਾ ਚਾਹੀਦਾ, ਵੀ ਹੁਣ ਮੇਰਾ ਜਿਹੜਾ ਸਮਾਜ ਦੇ ਵਿੱਚ ਜਿਹੜਾ ਰੁਤਬਾ ਉੱਚਾ ਹੋ ਗਿਆ, ਲੋਕ ਮੈਨੂੰ ਜਾਣਦੇ ਆ, ਮੈਂ ਜਦੋਂ ਕਿਤੇ ਆਨਾ ਜਾਨਾ ਜਾਂ ਮੈਨੂੰ ਲੋਕ ਜਿਹੜੇ ਆ ਮੇਰੇ ਨਾਲ ਫੋਟੋ ਕਰਾਉਂਦੇ ਆ ਜਾਂ ਮੇਰੇ ਨਾਲ ਗੱਲਬਾਤ ਕਰਦੇ ਆ, ਤਾਂ ਬੰਦੇ ਨੂੰ ਲੱਗਦਾ ਵੀ ਗੱਡੀ ਜੇ ਛੋਟੀ ਆ ਤਾਂ ਵੱਡੀ ਹੋਣੀ ਚਾਹੀਦੀ ਹੈ, ਘਰ ਜੇ ਛੋਟਾ ਤਾਂ ਹੁਣ ਵੱਡਾ ਹੋਣਾ ਚਾਹੀਦਾ। ਦਰਅਸਲ ਜਿਹੜੀ ਮਕਬੂਲੀਅਤ ਅਸੀਂ ਹਾਸਲ ਕੀਤੀ ਹੁੰਦੀ ਆ, ਉਹ ਅਸੀਂ ਕੀਤੀ ਹੁੰਦੀ ਆ ਆਪਣੀ ਮਿਹਨਤ ਦੇ ਸਿਰ ਦੇ ਉੱਤੇ, ਜਾਂ ਸਾਡੇ ਵਿੱਚ ਕੋਈ ਜਿਹੜਾ ਕੋਈ ਟੈਲੈਂਟ ਹੁੰਦਾ, ਕੋਈ ਸਾਡੇ ਅੰਦਰ ਹੁਨਰ ਹੁੰਦਾ, ਉਸ ਦੇ ਆਧਾਰ ਦੇ ਉੱਤੇ ਅਸੀਂ ਮਕਬੂਲ ਹੋਏ ਹੁੰਦੇ ਆ। ਪਰ ਕਿਉਂਕਿ ਇਸ ਵੇਲੇ ਜ਼ਮਾਨਾ ਜਿਹੜਾ ਉਹ ਸਾਰਾ ਚਕਾਚੌਂਧ ਦਾ ਵਾ, ਵਿਖਾਵੇ ਦਾ ਜ਼ਿਆਦਾ, ਤਾਂ ਇਸੇ ਦੇ ਚੱਲਦਿਆਂ ਜਦੋਂ ਸਾਨੂੰ ਆਹ ਸੱਪ ਲੜ ਜਾਂਦਾ ਵੀ ਹੁਣ ਸਾਡੇ ਕੋਲ ਜਿਹੜਾ ਲੋੜ ਤੋਂ ਵੱਧ ਪੈਸਾ, ਲੋੜ ਤੋਂ ਵੱਧ ਸ਼ੋਹਰਤ ਜਿਹੜੀ ਆ ਉਹ ਹੋਣੀ ਚਾਹੀਦੀ ਆ, ਤਾਂ ਫਿਰ ਅਸੀਂ ਕਿਸੇ ਵੇਲੇ ਆਪਣਾ ਨੁਕਸਾਨ ਕਰ ਬੈਠਦੇ ਆ। ਮਾਮਲਾ chandigarh ਦਾ, ਜਿੱਥੇ 2016 ਦੇ ਵਿੱਚ ਮਿਸਿਸ chandigarh ਨਾਮ ਦਾ ਇੱਕ ਜਿਹੜਾ ਕੰਪੀਟੀਸ਼ਨ ਕਰਾਇਆ ਜਾਂਦਾ, ਉਹਨੂੰ ਜਿੱਤਦੇ ਆ arpanasagotra। 40 ਸਾਲ ਤੋਂ ਵੱਧ ਉਮਰ ਦੀਆਂ ਮਹਿਲਾਵਾਂ ਵਾਸਤੇ ਇਹ ਕੰਟੈਸਟ ਜਿਹੜਾ ਇਹ ਕਰਾਇਆ ਜਾਂਦਾ ਤੇ ਇਹਦੇ ਵਿੱਚ 2016 ਦੇ ਵਿੱਚ ਇਹ ਜੇਤੂ ਰਹਿੰਦੇ ਆ। ਜਦੋਂ ਇਹ ਜਿੱਤ ਜਾਂਦੇ ਆ ਤਾਂ ਇਹ ਪੇਸ਼ੇ ਤੋਂ ਵੈਸੇ ਵਕੀਲ ਆ, ਤਾਂ ਫਿਰ ਇਹ ਆਪਣੇ ਪਤੀ ਦੇ ਨਾਲ ਮਿਲ ਕੇ ਮੋਹਾਲੀ ਦੇ ਵਿੱਚ ਇੱਕ ਇਮੀਗ੍ਰੇਸ਼ਨ ਕੰਪਨੀ ਜਿਹੜੀ ਆ ਉਹ ਸਥਾਪਿਤ ਕਰ ਲੈਂਦੇ ਆ। ਹੁਣ ਕਿਉਂਕਿ ਇਹ ਵਕੀਲ ਆ, ਇਹਨਾਂ ਨੂੰ ਲੱਗਦਾ ਵੀ ਇਹ ਜਿਹੜਾ ਕਾਨੂੰਨੀ ਦਾਅ ਪੇਚ ਇਹਨਾਂ ਨੇ ਪੜ੍ਹੇ ਹੋਏ ਆ ਤਾਂ ਇਹ ਲੋਕਾਂ ਦੀ ਮਦਦ ਕਰ ਸਕਦੇ ਆ ਕਿ ਜਿਨ੍ਹਾਂ ਨੇ ਵਿਦੇਸ਼ ਦੇ ਵਿੱਚ ਜਾਣਾ, ਪਰ ਇਦਾਂ ਹੁੰਦਾ ਨਹੀਂ ਆ। 2016 ਤੋਂ ਬਾਅਦ ਜਦੋਂ ਇਹ ਜਿੱਤਦੇ ਆ, ਜਦੋਂ ਇਹ ਆਪਣੇ ਪਤੀ ਸੰਜੇ ਦੇ ਨਾਲ ਇੱਕ ਇਮੀਗ੍ਰੇਸ਼ਨ ਕੰਪਨੀ ਖੋਲ੍ਹਦੇ ਆ, ਤਾਂ ਉੱਥੇ ਫਿਰ ਲੋਕਾਂ ਨੂੰ ਜਿਹੜਾ ਇਹ ਲੁੱਟਣ ਦਾ ਕੰਮ ਸ਼ੁਰੂ ਕਰ ਦਿੰਦੇ ਆ। ਇੱਕ ਤੋਂ ਬਾਅਦ ਇੱਕ, ਇੱਕ ਤੋਂ ਬਾਅਦ ਇੱਕ ਲੋਕਾਂ ਦੇ ਪੈਸੇ ਫਸਦੇ ਜਾਂਦੇ ਆ। ਲੋਕ ਗੇੜੇ ਮਾਰਦੇ ਆ ਵੀ ਤੁਸੀਂ ਸਾਥੋਂ 5 ਲੱਖ ਲਿਆ ਸੀ, 10 ਲੱਖ ਲਿਆ ਸੀਗਾ, 7 ਲਿਆ ਸੀ, ਸਾਡਾ ਤੁਸੀਂ ਵੀਜ਼ਾ ਜਿਹੜਾ ਨਹੀਂ ਲਵਾਇਆ। ਤੇ ਫਿਰ ਇਹ ਜਿਹੜੇ arpanasagotra ਨੇ, ਇਹ ਉਹਨਾਂ ਨੂੰ ਕਹਿੰਦੇ ਆ ਵੀ ਤੁਸੀਂ ਮੇਰੇ ਨਾਲ ਜ਼ਿਆਦਾ ਬਦਤਮੀਜ਼ੀ ਨਾ ਕਰੋ, ਮੈਨੂੰ ਉੱਚੀ ਆਵਾਜ਼ ਦੇ ਵਿੱਚ ਬੋਲ ਕੇ ਨਾ ਦੱਸੋ, ਮੈਂ ਪੇਸ਼ੇ ਤੋਂ ਇੱਕ ਵਕੀਲ ਆ, ਮੈਨੂੰ ਤੁਹਾਡੇ ਤੋਂ ਬਿਹਤਰ ਜਿਹੜਾ ਉੱਚੀ ਬੋਲਣਾ ਆਉਂਦਾ, ਮੇਰੇ ਕੋਲ ਤੁਹਾਡੇ ਤੋਂ ਵੱਧ ਤਰਕ ਹੈਗੇ ਆ ਵੀ ਜੇ ਮੈਂ ਕਿਤੇ ਬੋਲਣ ਤੇ ਆ ਗਈ ਤਾਂ ਮੈਂ ਇਹੋ ਇਹੋ ਜਿਹੇ ਤਰਕ ਦਊਂਗੀ, ਤੁਹਾਡੀ ਬੋਲਤੀ ਜਿਹੜੀ ਆ ਇਹ ਬੰਦ ਹੋ ਜਾਏਗੀ। ਲੋਕ ਘਬਰਾ ਜਾਂਦੇ ਆ, ਡਰ ਜਾਂਦੇ ਆ ਵੀ ਭਾਈ ਇੱਕ ਤਾਂ ਅਸੀਂ ਤੁਹਾਨੂੰ ਪੈਸੇ ਦਿੱਤੇ ਆ ਵੀਜ਼ਾ ਲਵਾਉਣ ਵਾਸਤੇ, ਇੱਕ ਤਾਂ ਵੈਸੇ ਹੀ ਅਸੀਂ ਹਾੜੇ ਝੰਬੇ ਆ, ਇੱਥੇ ਬਣਦਾ ਕੁਛ ਨਹੀਂ, ਤੇ ਉੱਤੋਂ ਹੁਣ ਜੇ ਸਾਡੇ ਪੈਸੇ ਤੁਸੀਂ ਲਏ ਆ, ਸਾਲ ਹੋ ਗਿਆ, 6 ਮਹੀਨੇ ਹੋ ਗਏ, 1.5 ਸਾਲ ਹੋ ਗਿਆ, ਤੇ ਉੱਤੋਂ ਹੁਣ ਤੁਸੀਂ ਸਾਨੂੰ ਜਿਹੜੀ ਤੁਸੀਂ ਵਕਾਲਤ ਦੀ ਪੜ੍ਹਾਈ ਕੀਤੀ ਆ ਉਹਦਾ ਧੌਂਸ ਜਮਾਉਂਦੇ ਹੋ। ਆਖਰਕਾਰ ਅੱਕੇ ਸੱਤੇ ਲੋਕ ਜਿਹੜੇ ਆ ਉਹ ਫਿਰ ਇਹਨਾਂ ਦੇ ਖਿਲਾਫ ਮਾਮਲਾ ਦਰਜ ਕਰਾ ਦਿੰਦੇ ਆ। ਦਰਜ ਕਰਾਉਂਦੇ ਆ ਤਾਂ ਜਦੋਂ ਲੋਕ ਇਕੱਠੇ ਹੁੰਦੇ ਆ ਤਾਂ ਪਤਾ ਲੱਗਦਾ ਵੀ ਇਹ ਜਿਹੜੀ ਠੱਗੀ ਮਾਰੀ ਗਈ ਆ ਇਹ ਕੋਈ ਲੱਖ, 2 ਲੱਖ, 5 ਲੱਖ, 10 ਲੱਖ ਦੀ ਨਹੀਂ ਆ, ਇਹ ਲਗਭਗ 3 ਕਰੋੜ ਦੀ ਜਿਹੜੀ ਠੱਗੀ ਆ।
ਇਸ ਮਾਮਲੇ 'ਚ ਇਹਨਾਂ ਦੇ ਜਿਹੜੇ ਪਤੀ ਹੈ ਸੰਜੇ, ਉਹਨਾਂ ਨੂੰ ਪਹਿਲਾਂ ਹੀ police ਗ੍ਰਿਫਤਾਰ ਕਰ ਚੁੱਕੀ ਹੁੰਦੀ ਆ ਤੇ ਫਿਰ ਇਹ ਆਪਣੇ ਬੇਟੇ ਕੁਨਾਲ ਦੇ ਨਾਲ ਅੱਜ ਇੱਧਰ ਲੁੱਕ, ਕੱਲ ਉੱਧਰ ਲੁੱਕ, ਅੱਜ ਇੱਧਰ ਭੱਜਾ, ਕੱਲ ਉੱਧਰ ਭੱਜਾ, ਇਸ ਤਰ੍ਹਾਂ ਲੁਕਣ ਮੀਚੀ ਦਾ ਖੇਡ ਜਿਹੜਾ ਇਹ police ਦੇ ਨਾਲ ਖੇਡਦੇ ਪਏ ਸੀ। ਆਖਰਕਾਰ police ਨੇ arpanasagotra ਤੇ ਇਹਨਾਂ ਦੇ ਬੇਟੇ ਕੁਨਾਲ ਨਾਗਪਾਲ ਨੂੰ ਵੀ ਜਿਹੜਾ ਉਹ ਹੁਣ ਗ੍ਰਿਫਤਾਰ ਕਰ ਲਿਆ। ਹੁਣ ਜਦੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਹਨਾਂ ਦੀ ਤਲਾਸ਼ੀ ਵਗੈਰਾ ਇਹਨਾਂ ਦੇ ਘਰ ਦੀ ਜਦੋਂ ਲਈ ਗਈ, ਉਹ 'ਚੋਂ ਕੁਝ ਸੋਨੇ ਦੇ ਬਿਸਕਿਟ ਜਿਹੜੇ ਆ ਦੱਸੇ ਜਾਂਦੇ ਉਹ ਬਰਾਮਦ ਹੋਏ, ਕੁਝ ਨਕਦੀ ਬਰਾਮਦ ਹੋਈ ਆ। ਪਰ ਸਭ ਤੋਂ ਅਹਿਮ ਗੱਲ ਇਹ ਆ ਵੀ ਇਹ ਹੁਣ ਮਾਮਲਾ ਜਿਹੜਾ, ਕਿਉਂਕਿ ਮੁੱਖ ਮੰਤਰੀ ਸਾਹਿਬ ਨੇ ਇੱਕ ਅਨਾਉਂਸਮੈਂਟ ਕੀਤੀ ਹੋਈ ਹੈ, ਇੱਕ ਨਵਾਂ ਕਾਨੂੰਨ ਜਿਹੜਾ ਉਹਨਾਂ ਨੇ ਆਦੇਸ਼ ਜਾਰੀ ਕੀਤੇ ਹੋਏ ਆ ਵੀ ਜਿਹੜਾ ਬੰਦਾ ਵੀ ਠੱਗੀ ਦੇ ਨਾਲ ਕੋਈ ਜਾਇਦਾਦ ਬਣਾਏਗਾ, ਲੋਕਾਂ ਦੇ ਨਾਲ ਠੱਗੀ ਕਰੇਗਾ, ਲੁੱਟਾਂ ਸੁੱਟਾਂ ਕਰੇਗਾ, ਉਹ ਜਾਇਦਾਦ ਜਿਹੜੀ ਆ ਉਹ ਉਸ ਕੇਸ ਦੇ ਨਾਲ ਅਟੈਚ ਹੋ ਜਾਏਗੀ ਤਾਂ ਜੋ ਲੋਕਾਂ ਦੀ ਜਿਹੜੀ ਆ ਭਰਪਾਈ ਕੀਤੀ ਜਾ ਸਕੇ। ਹੁਣ 3 ਕਰੋੜ ਦਾ ਜਿਹੜਾ ਵਾ ਲਗਭਗ ਇਹਨਾਂ ਤੇ ਇਲਜ਼ਾਮ ਹੈ ਵੀ ਇਹਨਾਂ ਨੇ 3 ਕਰੋੜ ਰੁਪਈਆ ਜਿਹੜਾ ਵਾ ਉਹ ਲੋਕਾਂ ਕੋਲੋਂ ਵਿਦੇਸ਼ ਭੇਜਣ ਦੇ ਨਾਂ ਦੇ ਉੱਤੇ ਠੱਗੀ ਮਾਰੀ ਆ। ਮਾਮਲਾ ਦਰਜ ਹੋ ਗਿਆ, ਪਤੀ ਇਹਨਾਂ ਦੇ ਪਹਿਲਾਂ ਹੀ ਜੇਲ੍ਹ ਦੇ ਵਿੱਚ ਹੈ, ਆਪ ਆਪਣੇ ਬੇਟੇ ਕੁਨਾਲ ਦੇ ਨਾਲ ਇਹਨਾਂ ਨੂੰ ਹੁਣ chandigarh ਮੋਹਾਲੀ police ਨੇ ਗ੍ਰਿਫਤਾਰ ਕਰ ਲਿਆ। ਤੇ ਹੁਣ ਜਿਹੜੀ ਇਹਨਾਂ ਨੇ ਸੰਪਤੀ ਬਣਾਈ ਆ, ਕਿੰਨੀ ਕੁ ਬਣਾਈ ਆ ਇਹ ਤਾਂ ਤਫਤੀਸ਼ ਦਾ ਵਿਸ਼ਾ ਵਾ, ਪਰ ਇਹ ਜਿਹੜੀ ਸੰਪਤੀ ਇਹਨਾਂ ਨੇ ਧੋਖਾਧੜੀ ਦੇ ਨਾਲ, ਠੱਗੀ ਦੇ ਨਾਲ ਬਣਾਈ ਆ, ਇਹ ਇਸ ਕੇਸ ਦੇ ਨਾਲ ਅਟੈਚ ਹੋ ਜਾਣੀ ਆ। ਮੁਸੀਬਤਾਂ ਆਉਣ ਵਾਲੇ ਦਿਨਾਂ 'ਚ ਹੋਰ ਵੱਧ ਜਾਣੀਆਂ ਨੇ। ਤੇ ਸਿਲਸਿਲਾ ਸਿਰਫ ਸ਼ੁਰੂ ਹੁੰਦਾ ਬਈ ਜਦੋਂ ਅਸੀਂ 2016 ਦੇ ਵਿੱਚ ਇੱਕ ਜਿਹੜਾ ਖਿਤਾਬ ਜਿੱਤ ਲੈਂਦੇ ਆ, ਸਟੇਟਸ ਜਿਹੜਾ ਸਮਾਜ ਦੇ ਵਿੱਚ ਉੱਚਾ ਹੋ ਜਾਂਦਾ ਤੇ ਉਸ ਨੂੰ ਮੇਨਟੇਨ ਕਰਨ ਵਾਸਤੇ ਫਿਰ ਸਾਨੂੰ ਲੱਗਦਾ ਵੀ ਹੁਣ ਅਸੀਂ ਕੋਈ ਇਹੋ ਜਿਹਾ ਕੰਮਕਾਰ ਕਰੀਏ ਵੀ ਪੈਸੇ ਜਿਹੜੇ ਆ ਉਹ ਫਿਰ ਸਾਡੇ ਉੱਤੇ ਉਹਨਾਂ ਦੀ ਬਾਰਿਸ਼ ਹੋਵੇ। ਔਰ ਇਸੇ ਬਾਰਿਸ਼ ਦੇ ਚੱਕਰ ਦੇ ਵਿੱਚ ਇਹ ਜਿਹੜਾ ਵਾ ਇਹਨਾਂ ਦੇ ਜ਼ਿੰਦਗੀ ਦੇ ਵਿੱਚ ਹੜ੍ਹ ਆ ਚੁੱਕੇ ਨੇ। ਮੋਹਾਲੀ police ਨੇ ਗ੍ਰਿਫਤਾਰ ਕਰ ਲਿਆ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਆ। ਹੁਣ ਦੇਖਦੇ ਆ ਇਹ ਜਿਹੜੇ arpanasagotra, ਜਿਹੜੇ ਲੋਕਾਂ ਨੂੰ ਇਹ ਕਹਿ ਕੇ ਚੁੱਪ ਕਰਾ ਦਿੰਦੇ ਸੀ ਵੀ ਮੈਂ ਪੇਸ਼ੇ ਤੋਂ ਇੱਕ ਵਕੀਲ ਆ, ਮੈਨੂੰ ਉੱਚੀ ਬੋਲਣਾ ਤੁਹਾਡੇ ਤੋਂ ਵੱਧ ਆਉਂਦਾ ਤੇ ਮੇਰੇ ਕੋਲ ਤਰਕ ਵੀ ਹੈ, ਇਹ ਆਪਣੇ ਆਪ ਨੂੰ ਕਿਹੜੇ ਤਰਕ ਦੇ ਆਧਾਰ ਤੇ, ਕਿਹੜੇ ਕਾਨੂੰਨੀ ਦਾਅ ਪੇਚ ਖੇਡ ਕੇ ਆਪਣੇ ਆਪ ਨੂੰ ਬਚਾਉਂਦੇ ਆ ਤੇ ਜਾਂ ਫਿਰ ਇਹਨਾਂ ਨੂੰ ਆਪਣੇ ਪਤੀ ਦੇ ਕੋਲ ਜੇਲ੍ਹ ਦੇ ਵਿੱਚ ਜਾਣਾ ਪਏਗਾ।
Subscribe to Oneindia channel and never miss an update.